ਕੱਲ ਨਵਾਂ ਸ਼ਹਿਰ ਤੋਂ ਇੱਕ ਫੈਮਿਲੀ ਜਿਹੜੀ ਆ ਉਹ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਆਈ ਸੀਗੀ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਦੋਂ ਉਹ ਵਾਪਸ ਹੈਰੀਟੇਜ ਸਟਰੀਟ ਤੇ ਜਾ ਰਹੀ ਸੀ ਉੱਥੇ ਕੁਝ ਜਿਹੜੇ ਉਹ ਵਿਅਕਤੀ ਝਗੜ ਰਹੇ ਸੀਗੇ ਕੁਝ ਕੈਮਰੇ ਵਾਲੇ ਸੀ ਕੋਈ ਦੂਜੇ ਵਿਅਕਤੀ ਝਗੜ ਰਹੇ ਸੀਗੇ ਜਿੰਨਾਂ ਨੂੰ ਛਡਾਉਣ ਵਾਸਤੇ ਉਹ ਜਿਹੜਾ ਪਰਿਵਾਰ ਸੀ ਅੱਗੇ ਹੋਇਆ ਤੇ ਉਹਨਾਂ ਦਾ ਜਿਹੜਾ ਝਗੜ ਰਹੇ ਸੀ ਉਹਨਾਂ ਇਹਨਾਂ ਦੇ ਵੀ ਗੱਲ ਪੈ ਗਏ ਤੇ ਇਹਨਾਂ ਦੇ ਸੱਟਾ ਲਾ ਦਿੱਤੀਆਂ ਜਿਹਦੇ ਵਿੱਚ ਗੁਰਿੰਦਰ ਰਾਲ ਨੇ ਉਥੋਂ ਦੇ ਨਵੇਂ ਸ਼ਹਿਰ ਦੇ ਰਹਿਣ ਵਾਲੇ ਨੇ ਇਹ ਦਿਨਾਂ ਦੇ ਫਾਦਰ ਦੇ ਵਿੱਚ ਝਗੜੇ ਦੇ ਸੀਗੇ ਇਹਨਾਂ ਦੇ ਵੀ ਸੱਟਾਂ ਲੱਗੀਆਂ ਤੇ ਜਿਹਦੇ ਕਰਕੇ ਕੱਲ ਅਸੀਂ 14 ਦੇ ਦਿੱਤਾ ਸੀਗਾ ਮਰਗਵਨ ਬਸੜਾ 130 ਆ ਥਾਣੇ ਕਤਵਾਲੀ ਦੇ ਦਿੱਤਾ ਸੀਗਾ ਤੋਂ ਤੁਰੰਤ ਕਾਰਵਾਈ ਕਰਤਾ ਜਿਹੜੀ ਥਾਣਾ ਕਤਵਾਲੀ ਦੀ ਪੁਲਿਸ ਆ ਉਹਨੇ ਮਿਲ ਕੇ 10-12 ਘੰਟਿਆਂ ਦੇ ਵਿੱਚ ਜਿਹੜੇ ਮੇਨ ਦੋਸ਼ੀ ਆ ਤਿੰਨ ਉਹਨਾਂ ਨੂੰ ਅਰੈਸਟ ਕਰ ਲਿਆ ਉਹਨਾਂ ਨੂੰ ਰੈਸਟ ਬਾ ਦਿੱਤੀ ਗਿਆ ਇਹ ਜੇ ਇੱਕ ਕਰਨਾ ਕੈਪਟਨ ਕਹਿੰਦੇ ਉਹਨੂੰ ਹਾਗੜ ਦਾ ਰਹਿਣ ਵਾਲਾ ਇੱਕ ਜਿਸ ਕਰਨਿਆ ਉਹ ਕਟੜਾ ਪ੍ਰਜਾਤੀ ਕਿੱਡਾ ਰਹਿਣ ਵਾਲਾ ਹੈ ਤੇ ਤੀਜਾ ਜਸ਼ਪ੍ਰੀਤ ਹੈ ਉਹ ਜਿਹੜਾ ਫਤਿਹ ਸੰਕਲੋਨੀ ਦਾ ਰਹਿਣ ਵਾਲਾ ਹੈ ਤੇ ਇਹਨਾਂ ਦੀ ਪੇਸ਼ਦਾਨਤ ਕਰਾਂਗੇ ਤੇ ਅਗਲੀ ਗੱਲ ਵੀ ਚੱਲ ਰਹੀ ਹੈ